ਹਾਂਜੀ, ਕੀ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਜੀ ਖਨੀਜਾ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਅੱਜ ਬਹੁਤ ਹੀ ਮਾਣ ਵਾਲੀ ਗੱਲ ਹੈ, ਸਾਡੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਗੁਰਨਾਮ ਸਿੰਘ ਚੜੂਨੀ ਜੀ ਨੇ ਆਉਣਾ ਸੀ, ਕੁਛ ਕਾਰਨਾਂ ਕਰਕੇ ਅੱਜ ਪਹੁੰਚ ਨਹੀਂ ਸਕੇ। ਅੱਜ ਸਾਡੇ ਜੋ ਵੀਰ ਸਾਡੇ ਤੋਂ ਵਿਛੜ ਗਏ ਸੀਗੇ, ਜਿਹਨਾਂ ਦਾ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਾਡੇ ਜਿਹੜੇ ਹੋਣਹਾਰ ਸੀਗੇ ਰਿਸ਼ੀ ਗੁਰੂ ਜੀ, ਜਿਨ੍ਹਾਂ ਦੇ ਇੱਕ ਟਿੱਪਰ ਦੇ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀ। ਉਹਨਾਂ ਦੀ ਯਾਦ ਵਿੱਚ ਅੱਜ ਯਾਦ ਨੂੰ ਤਾਜ਼ਾ ਕਰਦੇ ਹੋਏ ਅੱਜ ਦੂਸਰਾ ਜੋ ਕਿ ਆਪਣਾ ਖੂਨਦਾਨ ਕੈਂਪ ਲਗਾਇਆ ਗਿਆ। ਅੱਜ ਸਮੂਹ ਸਾਰੀਆਂ ਸੰਗਤਾਂ ਦੇ, ਇਲਾਕੇ ਦੇ ਲੋਕਾਂ ਦੇ ਨਾਲ ਮਿਲ ਜੁਲ ਕੇ ਲਗਾਇਆ ਗਿਆ ਸੀਗਾ। ਮੈਂ ਇੱਕ ਹੋਰ ਥੋੜ੍ਹੀ ਜਿਹੀ ਗੱਲ ਕਰਨਾ ਚਾਹੁੰਦਾ ਕਿ ਆਪਣੇ ਰੋਡ ਦੇ ਉੱਪਰ, ਰਾਹੋਂ ਰੋਡ ਦੇ ਉੱਪਰ ਇੱਕ ਬਹੁਤ ਹੀ ਜਿਹੜੇ ਭਿਆਨਕ ਟਿੱਪਰ ਚੱਲ ਰਹੇ ਨੇ, ਕਿਉਂਕਿ ਹੋਣਹਾਰ ਸਾਡੇ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਸਾਡੇ ਹੀ ਵੀ ਪਰਿਵਾਰ ਦੇ ਵਿੱਚੋਂ ਸਾਡੇ ਭਤੀਜੀ ਜੀ, ਉਹਨਾਂ ਦੇ ਹਸਬੈਂਡ ਦੀ ਜਿਹੜੀ ਸੀਗੀ ਟਿੱਪਰ ਦੇ ਨਾਲ ਰੋਡ ਦੇ ਵਿੱਚ ਐਕਸੀਡੈਂਟ ਹੋ ਗਿਆ ਸੀਗਾ। ਉਹ ਵੀ ਦਵਿੰਦਰ ਸਿੰਘ ਜੀ ਰਾਜੂ, ਜਿਨ੍ਹਾਂ ਦੀ ਟਿੱਪਰ ਦੇ ਨਾਲ ਐਕਸੀਡੈਂਟ ਹੋਇਆ ਸੀ। ਮੈਂ ਇਸ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਵੀ, ਹੋਰ ਸਾਡੇ ਯੂਥ ਦੇ ਜਿੰਨੇ ਵੀ ਸਾਡੇ ਗੁਰਪ੍ਰੀਤ ਜੀ ਖੜ੍ਹੇ ਨੇ, ਸਰਪੰਚ ਸਾਹਿਬ ਖੜ੍ਹੇ ਨੇ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਰਲ ਮਿਲ ਕੇ ਇਹ ਟਿੱਪਰਾਂ ਤੇ ਨੱਥ ਮਾਰੀ ਜਾਵੇ, ਕਿਉਂਕਿ ਜਿਹੜੇ ਟਿੱਪਰ ਦਿਨ ਦੇ ਟਾਈਮ ਚੱਲਦੇ ਨੇ, ਇਹਨਾਂ ਦਾ ਕੋਈ ਟਾਈਮ ਟੇਬਲ ਬਣਾਉਣਾ ਚਾਹੀਦਾ। ਸਵੇਰੇ ਲਗਭਗ 6 ਵਜੇ ਤੋਂ ਪਹਿਲਾਂ ਪਹਿਲਾਂ, ਰਾਤ ਨੂੰ 10 ਵਜੇ ਤੋਂ ਬਾਅਦ ਚੱਲਣ, ਕਿਉਂਕਿ ਸਵੇਰ ਦੇ ਟਾਈਮ ਤੇ ਆਪਣੇ ਬੱਚੇ ਸਕੂਲਾਂ ਨੂੰ ਜਾਂਦੇ ਨੇ। ਜਦੋਂ ਆਪਣੇ ਬੱਚੇ ਸਕੂਲਾਂ ਨੂੰ ਜਾਂਦੇ ਨੇ, ਆਪਾਂ ਦੇਖਦੇ ਹਾਂ, ਆਪਾਂ ਨੂੰ 24 ਘੰਟੇ ਡਰ ਰਹਿੰਦਾ ਕਿ ਕਿਉਂਕਿ ਇੰਨਾ ਰਸ਼ ਹੋਣ ਕਰਕੇ, ਹੁਣ ਦੇਖੋ ਰੋਡ ਬਣਦਾ ਪਿਆ, ਇੰਨਾ ਕੁ ਰਸ਼ ਹੈ, ਬੇਹਿਸਾਬਾ ਰਸ਼ ਹੈ, ਟਿੱਪਰਾਂ ਦੀ ਕੋਈ ਲਗਾਮ ਨਹੀਂ। ਸਰਕਾਰਾਂ ਨੂੰ ਚਾਹੀਦਾ ਇਹਨਾਂ ਦਾ ਟਾਈਮ ਟੇਬਲ ਬਣਾਉਣਾ ਚਾਹੀਦਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਵੀਰਾਂ ਦਾ ਬਹੁਤ ਧੰਨਵਾਦ, ਸਾਡੇ ਰਵੀ ਜੀ, ਜਿਨ੍ਹਾਂ ਦੇ ਇਸ ਦੇ ਵਿੱਚ ਇਹਨਾਂ ਦੇ ਬ੍ਰਦਰ ਰਿਸ਼ੀ ਗੁਰੂ ਦੇ ਨਾਂ ਤੇ ਅੱਜ ਬਲੱਡ ਗਰੁੱਪ ਜਿਹੜੇ ਚੱਲ ਰਿਹਾ ਸੀਗਾ, ਖੂਨਦਾਨ ਕੈਂਪ ਚੱਲ ਰਿਹਾ ਸੀਗਾ, ਤੇ ਸਾਰਿਆਂ ਨੇ ਆਪਣਾ ਵੱਡਾ ਯੋਗਦਾਨ ਦਿਓ। ਇਹੀ ਰਾਹੋਂ ਰੋਡ ਦੇ ਵਿੱਚ ਬਣਾਉਣ ਵਿੱਚ ਸਾਡੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਇਸ ਮੁੱਦੇ ਉੱਪਰ ਸੰਘਰਸ਼ ਛੇੜਿਆ ਸੀਗਾ, ਜੋ ਅੱਜ ਸਾਰਿਆਂ ਨੂੰ, ਇਲਾਕੇ ਨੂੰ ਹੀ ਪਤਾ ਹੈ ਕਿ ਇਹ ਰੋਡ ਜੇ ਬਣਿਆ ਤੇ ਸਾਡੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਜੀ, BMC ਪਿੰਡ ਮਰਨੀ।
ਯੂਥ ਵਿੰਗ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਇਸ ਦੂਸਰੇ ਵਿਸ਼ਾਲ ਖੂਨਦਾਨ ਕੈਂਪ ਰਿਸ਼ੀ ਗੁਰੂ ਦੀ ਯਾਦ ਵਿੱਚ ਜੋ ਅਸੀਂ ਅੱਜ ਇਕੱਤਰ ਹੋਏ ਹਾਂ, ਇਹ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਜਿਹੇ ਖੂਨਦਾਨ ਕੈਂਪ ਜਿਹੜੇ ਸਮਾਜ ਸੇਵਾ ਦੇ ਕੰਮਾਂ ਮਤਲਬ ਨੌਜਵਾਨਾਂ ਨੂੰ ਉਤਸ਼ਾਹ ਕਰਦੇ ਨੇ, ਇਹ ਹੁੰਦੇ ਰਹਿਣੇ ਚਾਹੀਦੇ ਨੇ। ਸੋ ਪਰ ਜਿਹਦੀ ਯਾਦ ਵਿੱਚ ਅਸੀਂ ਇਕੱਤਰ ਹੋਏ ਹਾਂ, ਉਹ ਇੱਕ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ ਉਹਨਾਂ ਦੀ, ਤੇ ਉਹਦੇ ਲਈ ਜਿਵੇਂ ਸੁਲੱਖਣ ਸਿੰਘ ਜੀ ਨੇ ਦੱਸਿਆ, ਆਪਣੇ ਸੁਖਦੇਵ ਸਿੰਘ ਜੀ ਨੇ ਦੱਸਿਆ, ਢੇਰੀ ਸਾਹਿਬ ਨੇ ਦੱਸਿਆ ਕਿ ਆਪਾਂ ਨੂੰ ਟਿੱਪਰਾਂ ਦਾ ਟਾਈਮ ਨਿਯਤ ਕਰਨ ਦੇ ਲਈ ਵੀ ਇੱਕ ਯੋਜਨਾ ਬਣਾਉਣੀ ਚਾਹੀਦੀ ਹੈ। ਰੋਡ ਤਾਂ ਹੁਣ ਆਪਣੇ ਸਾਰਿਆਂ ਦੀ ਬਦੌਲਤ ਬਣ ਕੇ ਤਿਆਰ ਹੋ ਹੀ ਗਿਆ ਵਾ। ਸੋ ਆਪਾਂ ਹੁਣ ਟਿੱਪਰਾਂ ਦੀ ਔਰ ਸਿਸਟਮ ਵਾਈਜ਼ ਮਤਲਬ ਚੱਲਣ ਤਾਂ ਆਪਣੇ ਕੰਮਾਂ ਕਾਰਾਂ ਵਾਲੇ ਲੋਕਾਂ ਨੂੰ ਦਿੱਕਤਾਂ ਨਾ ਆਉਣ, ਤੇ ਉਹਦੇ ਲਈ ਕੋਈ ਯੋਜਨਾ ਤਿਆਰ ਕਰਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਦਾਸ ਸਮਾਂ ਤੋਂ ਜਾਚਕ ਹਾਂ, ਜੇ ਕੋਈ ਗਲਤੀ ਮਲਤੀ ਜਾਂ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ। ਸਾਨੂੰ ਸਾਡੇ ਗੁਰਪ੍ਰੀਤ ਜੀ ਨੇ ਇੱਥੋਂ ਦੇ ਅਸੀਂ ਯੂਥ ਦੇ ਪ੍ਰਧਾਨ ਲਾਏ ਨੇ, ਨਾਲੇ ਆਪਣੇ ਛੋਟੇ ਭਾਈ, ਕੀ ਨਾਮ ਹੈ ਜੀ?
ਰਵੀ ਗੁਰੂ।
ਰਵੀ ਗੁਰੂ ਜੀ, ਇਹਨਾਂ ਦੀ ਯਾਦ
ਰਿਸ਼ੀ ਗੁਰੂ ਦੀ ਯਾਦ ਵਿੱਚ।
ਇਹਨਾਂ ਲਾਇਆ ਜੀ। ਅਸੀਂ ਇਹਨਾਂ ਨੂੰ ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਭਰਾਵਾਂ ਛੋਟਿਆਂ ਦਾ ਵੀ ਇਹੋ ਜਿਹੇ ਕੰਮ ਵਧੀਆ ਏਰੀਏ 'ਚ ਹੋਣੇ ਚਾਹੀਦੇ ਨੇ, ਕਰਨੇ ਚਾਹੀਦੇ ਨੇ। ਕਿ ਇਸ ਕਰਕੇ ਨਾ ਉਤਸ਼ਾਹ ਬਣਦਾ ਕਿ ਜਿਹੜਾ ਨਸ਼ਿਆਂ ਵੱਲ ਲੋਕ ਜਾ ਰਹੇ ਨੇ, ਉਹਨੂੰ ਛੱਡ ਕੇ ਇੱਧਰ ਵਾਪਸੀ ਆਉਣਗੇ। ਅਸੀਂ ਤਾਂ ਕਹਿੰਦੇ ਵੀ ਚਲੋ ਖੂਨ ਤੇ ਵੈਸੇ ਦੇਣਾ ਹੈ ਹੀ ਬਹੁਤ ਵੱਡੀ ਗੱਲ ਹੈ, ਜਿਹਦੀ ਜਾਨ ਬਚਦੀ ਹੈ, ਬਚਾਉਣੀ ਚਾਹੀਦੀ ਜ਼ਰੂਰ। ਜੇ ਕਿਸੇ ਨੂੰ ਲੋੜ ਹੈ, ਜ਼ਰੂਰ ਦੇਣਾ ਚਾਹੀਦਾ।
ਸਰਪੰਚ ਪਿੰਡ ਮੱਤੇਵਾੜਾ। ਅੱਜ ਜੋ ਬਲੱਡ ਕੈਂਪ ਲੱਗਿਆ ਆ, ਇਹ ਸਾਰਿਆਂ ਦੇ ਸਹਿਯੋਗ ਨਾਲ ਲੱਗਿਆ ਆ। ਮੈਂ ਜਿਹੜੇ ਵੀ ਇੱਥੇ ਸੱਜਣ ਆਏ ਆ, ਮਿੱਤਰ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਸਾਡੇ ਵੀਰ ਜੀ ਦਾ, ਰਿਸ਼ੀ ਗੁਰੂ ਜੀ ਦਾ ਹੋਇਆ ਸੀ ਐਕਸੀਡੈਂਟ, ਭਿਆਨਕ ਇੱਕ ਹਾਦਸਾ ਹੋਇਆ ਸੀ। ਅਸੀਂ ਉਸ ਦੇ ਵਿੱਚ ਸਾਡੀ ਭਾਰਤੀ ਕਿਸਾਨ ਯੂਨੀਅਨ ਜਿੰਨੇ ਵੀ, ਗੁਰਨਾਮ ਸਿੰਘ ਚੜੂਨੀ, ਮੈਂ ਹਲਕਾ ਪ੍ਰਧਾਨ ਸੁਲੱਖਣ ਸਿੰਘ ਮੰਡ ਔਰ ਸਾਡੇ ਵੀਰ ਜੀ ਗੁਰਦੇਵ ਸਿੰਘ ਕਨੀਜਾ ਜਨਰਲ ਸਕੱਤਰ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਢੇਰੀ, ਸਾਡੇ ਯੂਥ ਦੇ ਵੀਰ ਜੀ ਪ੍ਰਧਾਨ ਸਾਡੇ ਅਜੈਬ ਸਿੰਘ ਜੀ ਯੂਥ ਪ੍ਰਧਾਨ ਢੋਲਣਵਾਲ। ਪਰ ਅਸੀਂ ਅੱਜ ਬਹੁਤ ਦੁਖਦਾਈ ਖਬਰ ਆ ਇਹ, ਜਿਹੜੀ ਕਿ ਸਾਡੀ ਨੌਜਵਾਨੀ ਆ ਨਸ਼ੇ ਦੇ ਵਿੱਚ ਬਹੁਤ ਲੀਨ ਹੁੰਦੀ ਜਾ ਰਹੀ ਆ। ਪਰ ਅੱਜ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਉਪਰਾਲੇ ਕਰਕੇ ਇੱਕ ਸਾਡੇ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਣ ਦਾ ਉਪਰਾਲਾ ਕਰ ਰਹੇ ਆ। ਅਸੀਂ ਇੰਨਾ ਕੁ ਕੁਛ ਸਾਡੇ ਅੱਜ ਗੁਰਨਾਮ ਸਿੰਘ ਚੜੂਨੀ ਜੀ, ਉਹਨਾਂ ਨੇ ਜ਼ਰੂਰ ਪਹੁੰਚਣਾ ਸੀ, ਅਚਾਨਕ ਉਹਨਾਂ ਨੂੰ ਮੀਟਿੰਗ ਦੇ ਦੌਰਾਨ ਉਹ ਨਹੀਂ ਪਹੁੰਚ ਸਕੇ। ਪਰ ਜਿਹੜਾ ਇਹ ਸਾਡੇ ਰਾਹੋਂ ਰੋਡ 'ਤੇ ਹੁਣ ਵੀ ਇੰਨਾ ਕੁ ਚੱਲ ਰਿਹਾ ਵਾ ਟਿੱਪਰਾਂ ਦਾ, ਜੋ ਕਿ ਓਵਰਲੋਡਿੰਗ ਟਿੱਪਰ ਚੱਲ ਰਹੇ ਆ, ਪਰ ਉਹਨਾਂ ਦੇ ਉੱਤੇ ਸਾਨੂੰ ਜ਼ਰੂਰ ਇੱਕ ਵਾਰੀ ਇਕੱਠੇ ਹੋ ਕੇ ਸਾਰਿਆਂ ਨੂੰ ਨੱਥ ਪਾਉਣੀ ਪਊਗੀ, ਨਹੀਂ ਪਰ ਇਹੋ ਜਿਹੇ ਐਕਸੀਡੈਂਟ ਦੁਬਾਰਾ ਫੇਰ ਹੁੰਦੇ ਰਹਿਣਗੇ।
ਉਹਦਾ ਇਸ ਕਰਾਂਗੇ। ਹਾਂ।
ਇੰਨੀਆਂ ਗੱਲਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।